ਇਸ ਵੀਡੀਓ ਵਿੱਚ ਤੁਹਾਨੂੰ ਪੰਜਾਬੀ ਵਿਭਾਗ Punjabi University Patiala ਵੱਲੋਂ ਅੰਗਰੇਜ਼ੀ ਪੰਜਾਬੀ ਕੋਸ਼, ਜੋ ਕਿ ਮੋਬਾਈਲ ਲਈ ਹੈ, ਮੁਫਤ ਉਪਲਬਧ ਕਰਾਈ ਗਈ ਹੈ, ਸੰਬੰਧੀ ਜਾਣਕਾਰੀ ਦਿੱਤੀ ਜਾਵੇਗੀ। ਹੋਰ ਜਾਣਕਾਰੀ ਤੁਸੀਂ ਇੱਥੇ ਪੜ੍ਹ ਸਕਦੇ ਹੋ ਇਸ ਵੈਬਸਾਈਟ ਤੇ ਲਿੰਕ ਤੇ। ਇਸ ਲਈ ਤੁਹਾਨੂੰ ਸਭ ਤੋਂ ਪਹਿਲਾਂ ਇਸ ਲਿੰਕ ਤੇ ਜਾਣਾ ਪਵੇਗਾ ਅਤੇ ਇੱਥੇ ਤੁਹਾਨੂੰ ਆਪਣਾ ਅਕਾਊਂਟ ਬਣਾਉਣਾ ਪਵੇਗਾ। ਇਸ ਲਈ ਤੁਸੀਂ ਇੱਥੇ ਕਲਿੱਕ ਕਰੋ। ਇੱਥੇ ਤੁਹਾਨੂੰ ਆਪਣਾ ਨਾਮ, ਮੋਬਾਈਲ ਨੰਬਰ, ਈਮੇਲ ਆਈਡੀ ਅਤੇ ਦੇਸ਼ ਲਿਖਣਾ ਪਵੇਗਾ ਅਤੇ ਭਰਨ ਤੋਂ ਬਾਅਦ ਝਟਪਟ ਹੀ ਤੁਹਾਨੂੰ ਤੁਹਾਡੀ ਈਮੇਲ ਤੇ ਪਾਸਵਰਡ ਵਗੈਰਾ ਆ ਜਾਵੇਗਾ। ਵੈਸੇ ਮੈਂ ਤਾਂ ਸਲਾਹ ਦਿੱਤੀ ਸੀ ਕਿ ਮੋਬਾਈਲ ਨੰਬਰ ਇੱਥੇ ਜ਼ਰੂਰੀ ਲਿਖਣਾ ਦੀ ਸ਼ਰਤ ਹਟਾ ਲੈਣੀ ਚਾਹੀਦੀ ਹੈ, ਸਿਰਫ ਈਮੇਲ ਹੀ ਕਾਫੀ ਹੈ। ਇਸ ਨਾਲ ਸੰਪਰਕ ਅਤੇ ਬਲੌਗ ਤੇ ਲਿਖਣਾ ਸੌਖਾ ਹੋਵੇਗਾ, ਪਰ ਫਿਲਹਾਲ ਇੱਥੇ ਤੁਹਾਨੂੰ ਮੋਬਾਈਲ ਨੰਬਰ ਵੀ ਆਪਣਾ ਲਿਖਣਾ ਪਵੇਗਾ। ਖੈਰ, ਜੇਕਰ ਤੁਸੀਂ ਇਹ ਸਾਰੀਆਂ ਸ਼ਰਤਾਂ ਭਰ ਲਈਆਂ ਹਨ ਤਾਂ ਤੁਹਾਨੂੰ ਤੁਹਾਡੀ ਈਮੇਲ ਤੇ ਪਾਸਵਰਡ ਆ ਜਾਵੇਗਾ। ਫਿਰ ਤੁਸੀਂ ਇੱਥੇ ਲੌਗਇਨ ਕਰਕੇ ਇਹ ਵੈਬਸਾਈਟ ਪੂਰੀ ਪੜ੍ਹ ਸਕਦੇ ਹੋ ਅਤੇ ਇਸ ਵੈਬਸਾਈਟ ਤੇ ਜੋ ਮੁਫਤ ਉਪਲਬਧ ਕਰਾਇਆ ਗਿਆ ਹੈ ਉਹ ਉਤਾਰ ਸਕਦੇ ਹੋ। ਆਪਣਾ ਪਾਸਵਰਡ ਤੁਸੀਂ ਇੱਥੇ ਮਾਈ ਅਕਾਊਂਟ ਤੇ ਕਲਿੱਕ ਕਰਕੇ ਪਾਸਵਰਡ ਬਦਲ ਸਕਦੇ ਹੋ। ਸੋ ਹੁਣ ਅਸੀਂ ਇਹ ਅੰਗਰੇਜ਼ੀ ਪੰਜਾਬੀ ਕੋਸ਼, ਜੋ ਕਿ Punjabi University Patiala ਵੱਲੋਂ ਉਪਲਬਧ ਕਰਾਈ ਗਈ ਹੈ, ਜੋ ਕਿ ਇਹਨਾਂ ਬੁੱਧੀਜੀਵੀ ਅਤੇ ਖੋਜਕਾਰਾਂ ਵੱਲੋਂ ਬਣਾਈ ਗਈ ਹੈ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਈਅਰ ਸ਼ਬਦ ਲਿਖਣ ਨਾਲ ਇਹ ਜਾਣਕਾਰੀ ਆਉਂਦੀ ਹੈ। ਅਸੀਂ ਇਹ APK file ਉਤਾਰਾਂਗੇ। ਇਸ ਲਈ ਤੁਹਾਨੂੰ ਇੱਥੇ ਡਾਊਨਲੋਡ ਤੇ ਕਲਿੱਕ ਕਰਨਾ ਪਵੇਗਾ। ਇੱਥੇ ਤੁਸੀਂ ਜਿਸ ਵੀ ਸੌਫਟਵੇਅਰ ਦੀ ਤੁਹਾਨੂੰ ਲੋੜ ਹੈ, ਤੁਸੀਂ ਇੱਥੋਂ ਮੁਫਤ ਡਾਊਨਲੋਡ ਕਰ ਸਕਦੇ ਹੋ।
ਖੱਬੇ ਪਾਸੇ ਪ੍ਰੋਗਰਾਮ ਬਾਰੇ ਜਾਣਕਾਰੀ ਲਿਖੀ ਹੈ ਅਤੇ ਸੱਜੇ ਪਾਸੇ ਤੁਸੀਂ ਉਹ ਪ੍ਰੋਗਰਾਮ ਉਤਾਰ ਸਕਦੇ ਹੋ। ਸੋ ਇੱਥੇ ਸਾਨੂੰ ਇਸ ਫਾਈਲ ਦੀ ਲੋੜ ਹੈ, ਅੰਗਰੇਜ਼ੀ ਪੰਜਾਬੀ ਮੋਬਾਈਲ ਕੋਸ਼, ਜਿਸ ਵਿੱਚ ਲਗਭਗ 30,000 ਤੋਂ ਵੱਧ ਇੰਦਰਾਜ ਸ਼ਾਮਿਲ ਹਨ। ਸੋ ਤੁਹਾਨੂੰ ਆਪਣੇ ਮੋਬਾਈਲ ਤੇ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੇ ਮੋਬਾਈਲ ਤੇ ਕਿਹੜੀ Andorid ਭਰੀ ਹੋਈ ਹੈ, 2.3.6 ਜਾਂ ਇਹ ਵਾਲੀ। ਸੋ ਜਿਹੜੀ ਤੁਹਾਨੂੰ ਲੋੜ ਹੈ ਉਹ ਉਤਾਰ ਸਕਦੇ ਹੋ ਇੱਥੇ ਕਲਿੱਕ ਕਰਕੇ। ਸੋ ਇਹ ਜ਼ਿਪ ਫਾਈਲ ਹੈ। ਹੁਣ ਇਸ ਨੂੰ ਤੁਸੀਂ ਐਕਸਪਲੋਰਰ ਵਿੱਚ ਖੋਲ ਸਕਦੇ ਹੋ। ਇਸ ਜ਼ਿਪ ਫਾਈਲ ਨੂੰ ਖੋਲ ਲਵੋ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ APK file ਹੈ।
ਹੁਣ ਤੁਸੀਂ USB ਨੂੰ ਆਪਣੇ ਫੋਨ ਨਾਲ ਕੰਟੈਕਟ ਕਰ ਦਿਓ। USB ਤਾਰ ਨੂੰ ਫੋਨ ਨਾਲ ਕੰਟੈਕਟ ਕਰਨ ਤੇ ਇਹ ਆਵੇਗਾ ਅਤੇ ਤੁਸੀਂ ਇੱਥੇ ਡਿਸਕ ਡਰਾਈਵ ਦੀ ਚੋਣ ਕਰੋ, ਕਿਉਂਕਿ ਆਪਾਂ ਫਾਈਲ SD card ਤੇ ਕਾਪੀ ਕਰਨੀ ਹੈ। ਫਿਰ ਇੱਥੇ ਦੱਬ ਦਿਓ।
ਹੁਣ ਇਸ APK file ਨੂੰ SD card ਤੇ ਕਾਪੀ ਕਰ ਦਿਓ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ SD card ਤੇ ਫਾਈਲ ਕਾਪੀ ਹੋ ਗਈ ਹੈ।
ਸਭ ਤੋਂ ਪਹਿਲਾਂ ਤੁਹਾਨੂੰ ਇਸ ਫੋਨ ਬਾਰੇ ਜਾਣਕਾਰੀ ਦੇ ਦਈਏ, ਜਿਵੇਂ ਕਿ ਤੁਸੀਂ ਇੱਥੇ ਪੜ੍ਹ ਹੀ ਸਕਦੇ ਹੋ। ਅਤੇ ਇਹ ਫੋਨ ਯੂਨੀਕੋਡ ਪ੍ਰਣਾਲੀ ਨੂੰ ਨਹੀਂ ਪੜ੍ਹਦਾ। ਇਸ ਵਿੱਚ Andorid software 2.3.5 ਹੈ। ਇਸ ਫੋਨ ਦੇ ਆਮ ਐਪ, ਇੰਟਰਨੈਟ ਐਪ ਵਿੱਚ ਪੰਜਾਬੀ ਯੂਨੀਕੋਡ ਨਹੀਂ ਪੜ੍ਹੀ ਜਾ ਸਕਦੀ। ਹੁਣ ਇਸ ਦੇ ਇੰਟਰਨੈਟ ਐਪ ਖੋਲ੍ਹਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਯੂਨੀਕੋਡ ਨਹੀਂ ਪੜ੍ਹ ਰਿਹਾ ਅਤੇ ਡੱਬਿਆਂ 'ਚ ਦਿਖਾ ਰਿਹਾ ਹੈ।
ਸੋ ਸਿਰਫ ਪੀਕੌਕ ਬਰਾਊਜ਼ਰ ਨਾਲ ਹੀ ਪੰਜਾਬੀ ਯੂਨੀਕੋਡ ਜਾਂ ਹੋਰ ਯੂਨੀਕੋਡ ਪੜ੍ਹੀ ਜਾ ਸਕਦੀ ਹੈ। ਹੁਣ APK English Punjabi ਸ਼ਬਦਕੋਸ਼ ਐਪ ਨੂੰ ਭਰਨ ਲਈ ਤੁਹਾਨੂੰ ਇੱਕ ਹੋਰ ਐਪ ਇੰਸਟਾਲ ਕਰਨਾ ਪਵੇਗਾ। ਇਸ ਲਈ ਤੁਹਾਨੂੰ ਪਲੇ ਸਟੋਰ ਵਿੱਚ ਜਾਣਾ ਪਵੇਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੋਈ ਵੀ ਐਪ ਉਤਾਰਨ ਲਈ ਤੁਹਾਡਾ ਗੂਗਲ ਈਮੇਲ ਨਾਲ ਲੌਗਇਨ, ਮਤਲਬ ਖਾਤਾ ਬਣਿਆ ਹੋਣਾ ਚਾਹੀਦਾ ਹੈ। ਸੋ ਪਲੇ ਸਟੋਰ 'ਚ ਜਾਂਦੇ ਹਾਂ। ਸੋ ਇਹ ਐਪ ਤੁਹਾਨੂੰ ਉਤਾਰਨਾ ਪਵੇਗਾ। ਵੈਸੇ ਤੁਸੀਂ ਇੱਥੇ ਖੋਜ ਵਿੱਚ ਵੀ ਜਾ ਕੇ, ਸੋ ਇਸ ਖੋਜ ਇੰਜਨ 'ਚ ਵੀ ਜਾ ਕੇ ਤੁਸੀਂ ਈਜ਼ੀ ਇੰਸਟਾਲਰ ਲਿਖ ਸਕਦੇ ਹੋ ਅਤੇ ਇਹ ਖੋਜ ਨਤੀਜੇ ਆਉਣਗੇ। ਤੁਸੀਂ ਇਹ ਨੀਲੇ ਆਈਕਨ ਵਾਲਾ ਇੰਸਟਾਲ ਕਰਨਾ ਹੈ, ਈਜ਼ੀ ਇੰਸਟਾਲਰ। ਸੋ ਇਸ ਕੰਪਨੀ ਦਾ ਇਹ ਮੁਫਤ ਹੈ। ਤੁਸੀਂ ਇੱਥੇ ਹੋਰ ਜਾਣਕਾਰੀ ਵੀ ਪੜ੍ਹ ਸਕਦੇ ਹੋ ਅਤੇ ਇੱਥੇ ਇੰਸਟਾਲ ਬਟਨ ਤੇ ਦੱਬ ਦਿਓ, ਫਿਰ ਇੱਥੇ ਦੱਬ ਦਿਓ। ਸੋ ਐਪ ਡਾਊਨਲੋਡ ਹੋ ਰਿਹਾ ਹੈ ਅਤੇ ਇੰਸਟਾਲ ਹੋ ਜਾਵੇਗਾ। ਇਸ ਦੌਰਾਨ ਤੁਸੀਂ ਇੱਕ ਹੋਰ ਸੈਟਿੰਗ ਕਰ ਸਕਦੇ ਹੋ, ਮਤਲਬ ਫੋਨ ਨੂੰ ਦੱਸਣਾ ਜ਼ਰੂਰੀ ਹੈ ਕਿ ਬਾਹਰ ਵਾਲੀਆਂ ਫਾਈਲਾਂ ਵੀ ਇਸ ਫੋਨ ਵਿੱਚ ਇੰਸਟਾਲ ਕੀਤੀਆਂ ਜਾ ਸਕਦੀਆਂ। ਇਸ ਲਈ ਤੁਹਾਨੂੰ ਇੱਕ ਖਾਸ ਸੈਟਿੰਗ ਕਰਨੀ ਪਵੇਗੀ। ਇਸ ਲਈ ਤੁਹਾਨੂੰ ਫਿਰ ਸੈਟਿੰਗ ਵਿੱਚ ਜਾਣਾ ਪਵੇਗਾ। ਸੈਟਿੰਗ ਵਿੱਚ ਜਾ ਕੇ ਐਪਲੀਕੇਸ਼ਨਸ ਵਿੱਚ ਜਾ ਕੇ ਤੁਹਾਨੂੰ ਇੱਥੇ ਇਹ ਸਹੂਲਤ ਚਾਲੂ ਕਰਨੀ ਪਵੇਗੀ ਅਤੇ ਫਿਰ ਇਹ ਸੂਚਨਾ ਆ ਜਾਵੇਗੀ। ਤੁਸੀਂ ਓਕੇ ਕਰ ਦਿਓ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣ ਇਹ ਸਹੂਲਤ ਚਾਲੂ ਹੋ ਗਈ ਹੈ ਅਤੇ ਹੁਣ ਅਸੀਂ ਦੇਖ ਸਕਦੇ ਹਾਂ ਕਿ ਐਪ ਇੰਸਟਾਲ ਹੋ ਗਿਆ ਹੈ ਕਿ ਨਹੀਂ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਐਪ ਇੰਸਟਾਲ ਹੋ ਗਿਆ ਹੈ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹਾਲੇ ਫੋਨ ਨਾਲ USB ਤਾਰ ਲੱਗੀ ਹੋਈ ਹੈ ਅਤੇ ਅਸੀਂ ਇਹ ਈਜ਼ੀ ਐਪ ਖੋਲ੍ਹਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਖੋਲ੍ਹਣ ਦੇ ਨਾਲ ਹੀ ਇਹ SD card ਪੜ੍ਹਨ ਲੱਗ ਪੈਂਦਾ ਹੈ।
ਅਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਸ ਨੇ ਅੰਗਰੇਜ਼ੀ ਪੰਜਾਬੀ ਕੋਸ਼ ਫਾਈਲ ਪੜ੍ਹ ਲਈ ਹੈ। ਜੇਕਰ ਕਿਸੇ ਕਾਰਨ ਇਹ ਫਾਈਲਾਂ ਨਹੀਂ ਪੜ੍ਹਦਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ USB ਤਾਰ ਲੱਗੀ ਹੋਈ ਹੈ, ਤਾਂ ਤੁਸੀਂ USB ਤਾਰ ਕੱਢ ਕੇ ਵੀ ਟੈਸਟ ਕਰ ਸਕਦੇ ਹੋ। ਮੰਨ ਲਓ ਇਹ ਈਜ਼ੀ ਐਪ ਫਾਈਲ ਨਹੀਂ ਪੜ੍ਹਦਾ ਅਤੇ ਤੁਸੀਂ USB ਤਾਰ ਕੱਢ ਕੇ, ਕਿਉਂਕਿ ਅਸੀਂ ਜਿਹੜੀ ਫਾਈਲ ਕਾਪੀ ਕੀਤੀ ਹੈ ਉਹ SD card 'ਤੇ ਹੀ ਹੈ, ਸੋ USB ਦੀ ਲੋੜ ਨਹੀਂ। ਪਰ ਫਿਰ ਵੀ ਜੇਕਰ ਕਿਸੇ ਕਾਰਨ ਇਹ ਫਾਈਲਾਂ ਨਹੀਂ ਪੜ੍ਹਦਾ ਤਾਂ ਤੁਸੀਂ ਇਹ USB ਤਾਰ ਕੱਢ ਕੇ ਜਾਂ ਦੁਬਾਰਾ ਵਿੱਚ ਪਾ ਕੇ ਇਸ ਤਰ੍ਹਾਂ ਟੈਸਟ ਕਰ ਸਕਦੇ ਹੋ ਅਤੇ ਇਹ ਦੁਬਾਰਾ ਪੜ੍ਹ ਲਵੇਗਾ। ਇਸ ਫਾਈਲ ਦੀ ਚੋਣ ਕਰ ਲੈਣੀ ਹੈ ਅਤੇ ਇਸ ਫਾਈਲ ਤੇ ਜਾ ਕੇ ਕੁਝ ਸਕਿੰਟ ਦੱਬੀ ਰੱਖਣਾ ਹੈ ਅਤੇ ਫਿਰ ਇਹ ਸਹੂਲਤ ਆ ਜਾਵੇਗੀ ਅਤੇ ਇੰਸਟਾਲ ਤੇ ਦੱਬ ਦੇਣਾ ਹੈ। ਫਿਰ ਇਹ ਪੁੱਛੇਗਾ ਇੰਸਟਾਲ ਕਰਨਾ ਚਾਹੁੰਦੇ ਹੋ ਅਤੇ ਇੰਸਟਾਲ ਦੱਬ ਦੇਣਾ ਹੈ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਸੂਚਨਾ ਆ ਗਈ ਹੈ ਕਿ ਇੰਸਟਾਲ ਹੋ ਗਿਆ ਹੈ ਅਤੇ ਫਿਰ ਤੁਸੀਂ ਇੱਥੇ ਓਪਨ ਤੇ ਦੱਬ ਦੇਣਾ ਹੈ ਅਤੇ ਕੁਝ ਸਕਿੰਟ ਲੱਗਣਗੇ ਫਾਈਲ ਖੁੱਲ੍ਹਣ ਲਈ, ਮਤਲਬ ਐਪ ਖੁੱਲ੍ਹਣ ਲਈ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਐਪ ਖੁੱਲ੍ਹ ਗਿਆ ਹੈ। ਹੁਣ ਤੁਸੀਂ ਇਸ ਐਪ ਬਾਰੇ ਜਾਣਕਾਰੀ ਇੱਥੇ ਇਸ ਬਟਨ ਤੇ ਦੱਬ ਕੇ ਅਬਾਊਟ ਲੈ ਸਕਦੇ ਹੋ। ਸੋ ਇਹਨਾਂ ਖੋਜਕਾਰਾਂ ਦੀ ਟੀਮ ਨੇ ਇਹ ਐਪ ਬਣਾਇਆ ਹੈ ਅਤੇ ਜੇਕਰ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੋ, ਇੱਥੇ ਹੈਲਪ ਤੇ ਬਟਨ ਤੇ ਦੱਬ ਕੇ ਤਾਂ ਤੁਸੀਂ ਪੜ੍ਹ ਸਕਦੇ ਹੋ ਕਿ ਕਿਵੇਂ ਇਸ ਨੂੰ ਵਰਤਣਾ ਹੈ। ਸੋ ਜਿਵੇਂ ਹੀ ਤੁਸੀਂ ਇੱਥੇ ਦੱਬੋਗੇ ਤਾਂ ਇਹ ਕੀਬੋਰਡ ਆ ਜਾਵੇਗਾ ਅਤੇ ਤੁਸੀਂ ਇੱਥੇ ਆਪਣਾ ਅੰਗਰੇਜ਼ੀ ਦਾ ਸ਼ਬਦ ਲਿਖ ਸਕਦੇ ਹੋ। ਸੋ ਇੱਥੇ ਈਅਰ ਲਿਖਣਾ, ਸੋ ਜਿਹੜੇ ਸ਼ਬਦ ਇਸ ਵਿੱਚ ਭਰੇ ਹੋਏ ਆ ਤਾਂ ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ ਇੱਥੇ ਮਾੜਾ ਜਿਹਾ ਉੱਪਰ ਤੋਂ ਥੱਲੇ ਨੂੰ ਜਾਓਗੇ ਅੰਗੂਠੇ ਦੇ ਨਾਲ, ਇੱਥੋਂ ਉੱਪਰ ਤੋਂ ਥੱਲੇ ਨੂੰ, ਤਾਂ ਤੁਸੀਂ ਹੋਰ ਸ਼ਬਦ ਵੀ ਦੇਖ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਸ ਨਾਲ ਸਾਰੇ ਸ਼ਬਦ ਆ ਗਏ ਹਨ ਅਤੇ ਇਸ ਨਾਲ ਤੁਸੀਂ ਉੱਪਰ ਤੋਂ ਥੱਲੇ ਲਗਭਗ ਜਿਹੜੇ ਇਸ ਸ਼ਬਦ ਸੰਬੰਧੀ ਸ਼ਬਦ ਭਰੇ ਹੋਏ ਹਨ ਉਹ ਸਾਰੇ ਦੇਖ ਸਕਦੇ ਹੋ ਅਤੇ ਕੀਬੋਰਡ ਚਲੇ ਜਾਏਗਾ। ਹੁਣ ਇੱਥੇ ਤੁਸੀਂ ਆਪਣਾ ਸ਼ਬਦ ਚੋਣ ਕਰ ਸਕਦੇ ਹੋ ਅਤੇ ਜਾਣਕਾਰੀ ਪੜ੍ਹ ਸਕਦੇ ਹੋ।
ਅਤੇ ਲਿਖਿਆ ਮਿਟਾਉਣਾ ਹੋਵੇ ਤਾਂ ਫਿਰ ਇੱਥੇ ਦੱਬ ਕੇ ਮਿਟਾ ਸਕਦੇ ਹੋ। ਸੋ ਇੱਥੇ ਇੱਕ ਹੋਰ ਸ਼ਬਦ ਲਿਖਦੇ ਹਾਂ। ਸੋ ਇਸ ਤਰ੍ਹਾਂ ਤੁਸੀਂ ਇਹ ਅੰਗਰੇਜ਼ੀ ਪੰਜਾਬੀ ਸ਼ਬਦਕੋਸ਼, ਜਿਸ ਵਿੱਚ 30,000 ਤੋਂ ਵੱਧ ਇੰਦਰਾਜ ਹਨ, ਵਰਤ ਸਕਦੇ ਹੋ ਅਤੇ ਆਪਣੀ ਜਾਣਕਾਰੀ ਵਿੱਚ ਵਾਧਾ ਕਰ ਸਕਦੇ ਹੋ। ਸੋ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਪੰਜਾਬੀ ਯੂਨੀਕੋਡ ਵਿੱਚ ਲਿਖਿਆ ਹੋਇਆ ਪੜ੍ਹਿਆ ਜਾ ਸਕਦਾ ਹੈ। ਹਾਲਾਂਕਿ ਇਹ ਫੋਨ ਇੱਥੇ ਤੁਹਾਨੂੰ ਦਿਖਾਉਂਦੇ ਹਾਂ, ਇਸ ਦਾ ਆਪਣਾ ਐਪ ਜੋ ਹੈ ਪੰਜਾਬੀ ਯੂਨੀਕੋਡ ਜਾਂ ਯੂਨੀਕੋਡ ਪ੍ਰਣਾਲੀ, ਮਤਲਬ ਕੋਈ ਵੀ ਯੂਨੀਕੋਡ ਪ੍ਰਣਾਲੀ ਇਹ ਨਹੀਂ ਪੜ੍ਹ ਸਕਦਾ, ਇਹ ਡੱਬਿਆਂ 'ਚ ਦਿਖਾਉਂਦਾ। ਫਿਰ ਵੀ ਤੁਸੀਂ ਇੱਥੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪੰਜਾਬੀ ਯੂਨੀਕੋਡ ਵਿੱਚ ਲਿਖਿਆ ਹੋਇਆ ਪੜ੍ਹ ਸਕਦੇ ਹੋ। ਸੋ ਮੁੱਖ ਦੀ ਗੱਲ ਇਹ ਹੈ ਕਿ ਜਿਹੜੇ ਐਂਡਰੋਇਡ ਫੋਨ ਪੰਜਾਬੀ ਯੂਨੀਕੋਡ ਨਹੀਂ ਪੜ੍ਹ ਸਕਦੇ, ਉਹਨਾਂ ਵਿੱਚ ਵੀ ਇਹ ਐਪ ਚੱਲ ਸਕਦਾ ਹੈ, ਮਤਲਬ ਪੰਜਾਬੀ ਯੂਨੀਕੋਡ ਦਿਖਾ ਸਕਦਾ ਹੈ। ਇਹ ਇੱਕ ਬਹੁਤ ਵਧੀਆ ਸਹੂਲਤ ਹੈ ਕਿ ਫੌਂਟ ਵੀ ਨਾਲ ਹੀ ਭੇਜਿਆ ਗਿਆ ਹੈ।
ਐਵੇਂ ਨਾਮ ਨਾ ਜੱਟਾਂ ਦੇ ਯਾਰੋ ਰੱਟ ਹੁੰਦੇ ਨੇ, ਨਾਮ ਨਾ ਜੱਟਾਂ ਦੇ ਯਾਰੋ ਰੱਟ ਹੁੰਦੇ ਨੇ, ਫੇਰ ਵੀ ਬਾਈ ਜੀ ਜੱਟ, ਫੇਰ ਵੀ ਬਾਈ ਜੀ ਜੱਟ ਜੱਟ ਹੁੰਦੇ ਨੇ, ਫੇਰ ਵੀ ਬਾਈ ਜੀ ਜੱਟ ਜੱਟ ਹੁੰਦੇ ਨੇ, ਫੇਰ ਵੀ ਬਾਈ ਜੀ ਜੱਟ ਜੱਟ ਹੁੰਦੇ ਨੇ।